Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਪੰਜ ਪੰਜਾਹ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਤੇ ਦਿਨ ਹੈਗਾ ਅੱਜ ਸ਼ੁੱਕਰਵਾਰ, ਤਰੀਕ। ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਆਪਾਂ ਸਬਜ਼ੀਆਂ ਤੇ ਫਲਾਂ ਤੇ ਆਲੂਆਂ ਤੇ ਪਿਆਜ਼ ਬਾਰੇ ਵੀ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ, ਵੀ ਅੱਜ ਦਾ ਕੀ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਚਲੋ ਆਪਾਂ ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਤੇ ਮਟਰਾਂ ਦਾ ਰੇਟ ਥੋੜਾ ਜਿਹਾ ਤੇਜ਼ ਹੋ ਚੁੱਕਿਆ ਤੇ ਮਟਰਾਂ ਦਾ ਰੇਟ ਹੋ ਗਿਆ ਜੀ ਅੱਜ ਦਾ ਜੀ ਰੇਟ ਰਿਹਾ ਜੀ ਮਟਰਾਂ ਦਾ ਬੰਦ ਗੱਟੇ ਦਾ ਜੀ, ਤੇ ਮਟਰਾਂ ਦਾ ਰੇਟ ਰਿਹਾ ਜੀ ਬਵੰਜਾ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਮੋਟੇ ਮੋਟੇ ਹਰੇ ਮਟਰਾਂ ਦਾ ਜੀ ਬੰਦ ਗੱਟੇ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਜਿਹੜਾ ਜੀ ਉਹ ਥੋੜਾ ਜਿਹਾ ਘਟ ਚੁੱਕਿਆ ਸੀ। ਗਾਜਰਾਂ ਦਾ ਭਾਅ ਰਹਿ ਗਿਆ ਜੀ, ਵਧੀਆ ਗਾਜਰ ਦਾ ਰਿਹਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਗਾਜਰਾਂ ਦਾ ਜੀ ਹੋਲਸੇਲ ਦਾ ਰੇਟ ਜੀ। ਤੇ ਬੰਦ ਗੱਟੇ ਮਿਲ ਜਾਣਗੇ ਜੀ ਕਿਸੇ ਨੇ ਵੀ ਲੈਣੇ ਜੀ। ਪੂਰੀ ਵਧੀਆ ਟੌਪ ਦੀ ਗਾਜਰ ਆ ਜੀ, ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਗਾਜਰਾਂ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਬੰਦ ਡੱਬੇ ਵਾਲੀ ਸ਼ਿਮਲਾ ਮਿਰਚ ਦਾ ਭਾਅ ਜੀ। ਹਾਂਜੀ ਦੋਸਤੋ, ਜਿਹੜੀ ਮੋਟੇ ਵਾਲੀ ਚਾਰੀ ਮਿਰਚ ਆਉਂਦੀ ਹੈ ਜੀ, ਇਹਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਅਠੱਤੀ ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਜਿਹੜੀ ਸ਼ੱਕਰਕੰਦੀ ਹੈ, ਜਿਹੜੀ ਬੰਗਲੌਰ ਵਾਲੀ ਆਉਂਦੀ ਹੈ ਜੀ, ਬੰਗਲੌਰ ਵਾਲੀ ਸ਼ੱਕਰਕੰਦੀ ਦਾ ਰੇਟ ਹੈਗਾ ਜੀ ਪੱਚੀ ਤੋਂ ਤੀਹ ਰੁਪਏ ਤੱਕ ਦਾ ਭਾਅ ਜੀ। ਜਿਹੜੀ ਰਾਜਸਥਾਨ ਵਾਲੀ ਆਉਂਦੀ ਹੈ ਜੀ ਸ਼ੱਕਰਕੰਦੀ, ਉਹਦਾ ਰੇਟ ਹੈਗਾ ਜੀ ਤੀਹ ਤੋਂ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸ਼ੱਕਰਕੰਦੀ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਰਿਹਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅਦਰਕ ਦਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ, ਬੰਦ ਗੱਟੇ ਦਾ ਭਾਅ ਜੀ ਅਦਰਕ ਦਾ। ਹਾਂਜੀ ਦੋਸਤੋ, ਜਿਹੜੀ ਮਿਰਚ ਆਉਂਦੀ ਹੈ ਸ਼ਿਮਲਾ ਮਿਰਚ ਚਾਰੀ ਰੰਗਦਾਰ ਵਾਲੀ ਆਉਂਦੀ ਹੈ ਜੀ ਤੇ ਪੀਲੀ ਤੇ ਲਾਲ, ਇਹਦਾ ਰੇਟ ਹੈਗਾ ਜੀ ਦੋ ਸੌ ਰੁਪਏ ਕਿਲੋ ਦਾ ਭਾਅ ਜੀ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦੇ ਵਿੱਚ ਆਉਂਦੀ ਹੈ ਜੀ ਇਹ ਮਿਰਚ। ਹਾਂਜੀ ਦੋਸਤੋ, ਮਸ਼ਰੂਮ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦਾ ਰੇਟ ਹੈਗਾ ਜੀ ਇੱਕ ਸੌ ਚਾਲੀ ਰੁਪਏ ਕਿਲੋ ਦਾ ਭਾਅ ਜੀ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਗਾਜਰ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ ਇਹਦਾ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਗਾਜਰ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ। ਹਾਂਜੀ ਦੋਸਤੋ, ਫਰਾਂਸ ਫਲੀ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਫਰਾਂਸ ਫਲੀ ਦਾ ਜੀ। ਇਹ ਬੰਦ ਗੱਟਿਆਂ ਦੇ ਵਿੱਚ ਵੀ ਆਉਂਦੀ ਆ ਤੇ ਬੰਦ ਡੱਬਿਆਂ ਦੇ ਵਿੱਚ ਵੀ ਆਉਂਦੀ ਆ ਜੀ ਫਰਾਂਸ ਫਲੀ। ਹਾਂਜੀ ਦੋਸਤੋ, ਜਿਹੜੀ ਲੌਕੀ ਆ, ਲੌਕੀ ਦਾ ਰੇਟ ਹੈਗਾ ਜੀ, ਆਪਣੀ ਲੋਕਲ ਲੌਕੀ ਆ ਜੀ ਇਹ, ਤੇ ਬੰਦ ਕ੍ਰੇਟ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣਾ ਜੀ ਬੰਦ ਕ੍ਰੇਟ ਆ, ਤੇ ਰੇਟ ਹੈਗਾ ਜੀ ਇਹਦਾ ਬਾਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਲੌਕੀ ਦਾ ਜੀ। ਤੇ ਕੱਦੂ ਬਾਰੇ ਗੱਲਬਾਤ ਕਰੀਏ ਤਾਂ ਕੱਦੂ ਵੀ ਬਹੁਤ ਸੋਹਣਾ ਜੀ ਇਹ ਕੱਦੂ, ਤੇ ਬੰਦ ਕਰੇਟਾਂ ਦਾ ਰੇਟ ਹੈਗਾ ਜੀ ਇਹਦਾ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਕੱਦੂ ਦਾ। ਹਾਂਜੀ ਦੋਸਤੋ, ਜਿਹੜੇ ਚੱਪਣ ਕੱਦੂ ਬੰਦ ਲਿਫਾਫੇ ਦੇ ਵਿੱਚ ਆਉਂਦੇ ਆ, ਤੇ ਬੰਦ ਲਿਫਾਫੇ ਦਾ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਚੱਪਣ ਕੱਦੂ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਚੱਪਣ ਕੱਦੂ ਦਾ।
ਹਾਂਜੀ ਦੋਸਤੋ, ਆਪਾਂ ਬਾਈ ਹਰੀ ਨਾਲ ਵੀ ਗੱਲਬਾਤ ਕਰਦੇ ਆ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਫੁੱਲ ਗੋਭੀ ਦਾ ਤੇ ਪੱਤ ਗੋਭੀ ਬਾਰੇ ਵੀ ਦੱਸਾਂਗੇ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਜਿਹੜੀ ਫੁੱਲ ਗੋਭੀ ਆ ਜੀ, ਫੁੱਲ ਗੋਭੀ ਦਾ ਰੇਟ ਵੱਧ ਚੁੱਕਿਆ ਜੀ ਤੇ ਫੁੱਲ ਗੋਭੀ ਦਾ ਰੇਟ ਹੈਗਾ ਜੀ ਬੰਦ ਲਿਫਾਫੇ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਗੋਭੀ ਦਾ ਜੀ। ਹਾਂਜੀ ਦੋਸਤੋ, ਜਿਹੜੀ ਲੋਕਲ ਪੱਤ ਗੋਭੀ ਹੈ ਜੀ, ਲੋਕਲ ਪੱਤ ਗੋਭੀ ਦਾ ਰੇਟ ਘੱਟ ਆ ਜੀ ਤੇ ਪੱਤ ਗੋਭੀ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਤੇਰਾਂ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਪੱਤ ਗੋਭੀ ਦਾ ਜੀ। ਬੰਦ ਲਿਫਾਫੇ ਦੇ ਵਿੱਚ ਹੁੰਦਾ weight ਦਸ ਕਿਲੋ weight ਹੁੰਦਾ ਜੀ ਇਹਦੇ ਵਿੱਚ ਬੰਦ ਲਿਫਾਫਿਆਂ ਦੇ ਵਿੱਚ ਜੀ। ਹਾਂਜੀ ਦੋਸਤੋ, ਜਿਹੜਾ ਲੋਕਲ ਪੇਠਾ ਜੀ, ਪੂਰਾ ਵਧੀਆ ਫਰੈਸ਼ ਪੇਠਾ ਹੈਗਾ ਜੀ, ਇਹ ਬਾਈ ਹੈਰੀ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਹਾਂਜੀ, ਪੰਦਰਾਂ ਤੋਂ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੇਠੇ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਪੇਠੇ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਪੇਠੇ ਦਾ ਰੇਟ ਹੈਗਾ ਜੀ ਕਿਲੋ ਦਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਹਲਦੀ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਲਦੀ ਦਾ ਜੀ। ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਹੈਗਾ ਜੀ ਸੂੰਗਰਿਆਂ ਦਾ ਜੀ। ਇਹ ਬਾਰਾਂ ਗੁੱਟੀਆਂ ਹੁੰਦੀਆਂ ਨੇ। ਸੂੰਗਰਿਆਂ ਦਾ ਰੇਟ ਘਟ ਚੁੱਕਿਆ ਜੀ, ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ। ਹਾਂਜੀ ਦੋਸਤੋ, ਆਪਾਂ ਮੇਥਿਆਂ ਬਾਰੇ ਵੀ ਗੱਲ ਕਰ- ਕਰਦੇ ਹਾਂ ਬਾਈ ਸਤਨਾਮ ਨਾਲ। ਹੋਰ ਬਾਈ ਸਤਨਾਮ, ਕੀ ਹਾਲ ਨੇ?
ਠੀਕ ਹੈ ਬਾਈ ਜੀ, ਠੀਕ ਹੈ।
ਕਹਿਣਾ ਮੇਥੇ ਦਾ ਕੀ ਰੇਟ ਲਾਤਾ ਬਾਈ?
ਇੱਕ ਸੌ ਵੀਹ ਰੁਪਏ ਵੀਰੇ ਯਾਰ।
ਹਾਂਜੀ ਦੋਸਤੋ, ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ। ਗੁੱਟੀਆਂ ਮਿਲ ਜਾਣਗੀਆਂ, ਬਾਰਾਂ ਗੁੱਟੀਆਂ ਹੁੰਦੀਆਂ ਨੇ ਜੀ। ਸੌ ਤੋਂ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥਿਆਂ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ, ਜਿਹੜੀ ਵਧੀਆ ਮੂਲੀ, ਟੌਪ ਦੀ ਮੂਲੀ ਹੈ ਜੀ, ਉਹਦਾ ਰੇਟ ਹੈਗਾ ਜੀ ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਕਿਲੋ ਦਾ ਜੀ। ਇਹ ਇਹ ਪੂਰੀ ਗੰਢ ਜੀ ਲੈਣੀ ਪੈਂਦੀ ਆ। ਘੱਟੋ ਘੱਟ weight ਹੁੰਦਾ ਜੀ ਇਹਦਾ ਦਸ ਤੋਂ ਲੈ ਕੇ ਪੰਦਰਾਂ ਕਿਲੋ ਤੱਕ ਦਾ weight ਹੁੰਦਾ ਜੀ ਇਹਦੇ ਵਿੱਚ, ਤੇ ਇਕੱਠੇ ਹੀ ਲੈਣਾ ਪੈਣਾ। ਤੇ ਰੇਟ ਹੈਗਾ ਜੀ ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ। ਹਾਂਜੀ ਦੋਸਤੋ, ਜਿਹੜਾ ਲੋਕਲ ਧਨੀਆ ਆਉਂਦਾ ਜੀ, ਧਨੀਆ ਦਾ ਲੋਕਲ ਦਾ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਧਨੀਆ ਦਾ ਜੀ ਲੋਕਲ ਦਾ। ਹਾਂਜੀ ਦੋਸਤੋ, ਜਿਹੜੀ ਹਰੀ ਵਾਲੀ ਬੈਂਗਣੀ ਹੁੰਦੀ ਹੈ ਜੀ, ਇਹਦਾ ਰੇਟ ਥੋੜਾ ਜਿਹਾ ਜ਼ਿਆਦਾ ਹੈ ਜੀ। ਰੇਟ ਹੈਗਾ ਇਹਦਾ ਜੀ ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ ਹਰੇ ਵਾਲੀ ਬੈਂਗਣੀ ਦਾ। ਜਿਹੜੀ ਕਾਲੇ ਵਾਲੀ ਬੈਂਗਣੀ ਹੁੰਦੀ ਹੈ ਜੀ, ਉਹਦਾ ਰੇਟ ਥੋੜਾ ਜਿਹਾ ਘੱਟ ਆ ਤੇ ਇਹਦਾ ਰੇਟ ਹੈਗਾ ਜੀ ਸੌ ਦੀ ਛੇ ਕਿਲੋ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ ਜੀ। ਘੱਟੋ ਘੱਟ ਪੰਸੇਰੀ ਲੈਣੀ ਪੈਂਦੀ ਹੈ ਜੀ। ਸੌ ਦੀ ਛੇ ਕਿਲੋ ਬੈਂਗਣੀ ਦਾ ਭਾਅ ਜੀ ਬੈਂਗਣੀ ਦਾ ਜੀ, ਲੰਮੇ ਵਾਲੀ ਦਾ ਜੀ। ਹਾਂਜੀ ਦੋਸਤੋ, ਸਗਮੁਲਾਂ ਦਾ ਰੇਟ ਘਟ ਚੁੱਕਾ ਜੀ। ਸਗਮੁਲਾਂ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਸਗਮੁਲਾਂ ਦਾ ਜੀ ਕਿਲੋ ਦਾ ਜੀ। ਇਹ ਬੰਦ ਰੇਟਾਂ ਦਾ ਭਾਅ ਹੁੰਦਾ ਜੀ ਸਗਮੁਲਾਂ ਦਾ। ਹਾਂਜੀ ਦੋਸਤੋ, ਮੇਥੀ ਦਾ ਭਾਅ ਹੈਗਾ ਜੀ, ਜਿਹੜੀ ਮੇਥੀ ਹੁੰਦੀ ਹੈ, ਸੌਰੀ, ਮੇਥੀ ਦਾ ਭਾਅ ਹੈਗਾ ਜੀ ਦਰਜਨ ਦਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹੋਰ ਬਾਈ ਮਕੰਦ, ਕੀ ਹਾਲ ਨੇ ਬਾਈ? ਕਾਇਮ ਆ ਬਾਈ?
ਪਾਲਕ ਦਾ ਕੀ ਰੇਟ ਚੱਲੀ ਜਾਂਦਾ ਬਈ ਅੱਜ?
ਉਹੀ ਰੇਟ ਵੀਰੇ।
ਉਹੀ ਰੇਟ ਚੱਲੀ ਜਾਂਦੇ ਆ ਬਈ। ਹਾਂਜੀ ਦੋਸਤੋ, ਪਾਲਕ ਦਾ ਰੇਟ ਆ ਜਿਹੜਾ ਉਹ ਡਾਊਨ ਹੋ ਗਿਆ ਜੀ। ਪਾਲਕ ਦਾ ਰੇਟ ਹੈਗਾ ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ। ਤੇ ਸਰੋਂ ਦੇ ਸਾਗ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਤੇ ਗੁੱਟੀ ਦਾ ਰੇਟ ਰਹਿ ਗਿਆ ਜੀ ਦਸ ਰੁਪਏ ਗੁੱਟੀ ਦਾ ਭਾਅ ਜੀ। ਘੱਟੋ ਘੱਟ ਬਾਰਾਂ ਗੁੱਟੀਆਂ ਲੈਣੀਆਂ ਪੈਂਦੀਆਂ ਨੇ ਜੇ ਕਿਸੇ ਨੇ ਵੀ ਲੈਣੀਆਂ ਨੇ ਜੀ। ਇੱਕ ਸੌ ਵੀਹ ਵੀਹ ਰੁਪਏ ਦਰਜਨ ਦਾ ਭਾਅ ਜੀ ਸਾਗ ਦਾ ਜੀ ਸਰੋਂ ਦਾ। ਹਾਂਜੀ ਦੋਸਤੋ, ਬਾਥੂ ਦਾ ਰੇਟ ਆ ਜਿਹੜਾ ਉਹ ਘਟ ਚੁੱਕਿਆ ਜੀ। ਬਾਥੂ ਦਾ ਰੇਟ ਹੈਗਾ ਜੀ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਇਹ ਬਾਥੂ ਦਾ ਜੀ। ਹਾਂਜੀ ਦੋਸਤੋ, ਕੱਚੇ ਪਿਆਜ਼ ਦਾ ਭਾਅ ਹੈਗਾ ਜੀ, ਕਿਲੋ ਦਾ ਰੇਟ ਰਿਹਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਕੱਚੇ ਪਿਆਜ਼ ਦਾ ਜੀ ਇਹ। ਹਾਂਜੀ ਦੋਸਤੋ, ਜਿਉਂ-ਜਿਉਂ ਦਿਨ ਚੜੀ ਜਾਂਦਾ ਜੀ, ਜਿਹੜੀ ਸਵੇਰ ਦਾ ਰੇਟ ਹੈਗਾ ਸੀਗਾ ਜੀ ਤੀਹ ਤੋਂ ਪੈਂਤੀ ਰੁਪਏ ਤੱਕ ਦਾ ਭਾਅ ਸੀ ਗੋਭੀ ਦਾ ਜੀ, ਤੇ ਜਿਉਂ-ਜਿਉਂ ਦਿਨ ਚੜਦਾ ਜਾਈ ਜਾਂਦਾ ਤੇ ਗੋਭੀ ਦਾ ਰੇਟ ਵੀ ਵੱਧਦਾ ਤੁਰਿਆ ਜਾਂਦਾ ਜੀ। ਤੇ ਗੋਭੀ ਦਾ ਰੇਟ ਹੋ ਗਿਆ ਜੀ ਜਿਹੜਾ ਹੁਣ ਦਾ ਸਾਢੇ ਛੇ ਵਜੇ ਨੇ ਜੀ ਹਜੇ, ਤੇ ਗੋਭੀ ਦਾ ਰੇਟ ਹੋ ਗਿਆ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਫੁੱਲ ਗੋਭੀ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਗੋਭੀ ਦਾ ਜੀ। ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ, ਕਿਲੋ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਘੱਟੋ ਘੱਟ ਦਸ ਕਿਲੋ ਜਾਂ ਪੰਜ ਕਿਲੋ ਲੈਣੀ ਪੈਂਦੀ ਹੈ ਜੀ। ਹਾਂਜੀ ਦੋਸਤੋ, ਔਲਿਆਂ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦੇ ਵਿੱਚ ਆਉਂਦਾ ਜੀ ਔਲਾ, ਗੱਟੇ ਦਾ ਰੇਟ ਹੈਗਾ ਜੀ ਬਾਈ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਹਾਂਜੀ ਦੋਸਤੋ, ਨਿੰਬੂ ਦਾ ਰੇਟ ਹੈਗਾ ਜੀ, ਲੋਕਲ ਲਿਫਾਫਿਆਂ ਦੇ ਵਿੱਚ ਆਉਂਦਾ, ਤੇ ਨਿੰਬੂ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ। ਹਾਂਜੀ ਦੋਸਤੋ, ਲਾਲ ਟਮਾਟਰਾਂ ਦਾ ਭਾਅ ਵਾਧਾ ਤੁਰਿਆ ਜਾ ਰਿਹਾ ਜੀ। ਲਾਲ ਟਮਾਟਰਾਂ ਦਾ ਭਾਅ ਹੋ ਗਿਆ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਲਾਲ ਟਮਾਟਰਾਂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਲਾਲ ਟਮਾਟਰ ਦਾ। ਦੋਸਤੋ, ਸਲਾਦ ਪੱਤੇ ਦਾ ਭਾਅ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਸਲਾਦ ਪੱਤੇ ਦਾ ਜੀ ਕਿਲੋ ਦਾ। ਤੇ ਜਿਹੜੀ ਚਾਰੀ ਮਿਰਚ ਆ, ਚਾਰੀ ਮਿਰਚ ਦਾ ਰੇਟ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਬੰਦ ਡੱਬੇ ਦਾ ਜੀ ਇਹ। ਹਾਂਜੀ ਦੋਸਤੋ, ਜਿਮੀਗੰਦ ਦਾ ਰੇਟ ਹੈਗਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਜਿਮੀਗੰਦ ਦਾ ਜੀ। ਇਹ ਪਾਥੀ ਜੀ ਹੁੰਦੀ ਹੈ ਇਹ, ਤੇ ਰੇਟ ਹੈਗਾ ਜੀ, ਲੱਗਦੀ ਤਾਂ ਐਵੇਂ ਜਿਵੇਂ ਪਾਥੀ ਹੁੰਦੀ ਆ, ਤੇ ਰੇਟ ਹੈਗਾ ਜੀ ਇਹਦਾ ਸੌ ਰੁਪਏ ਕਿਲੋ ਦਾ ਭਾਅ ਜੀ। ਹਾਂਜੀ ਦੋਸਤੋ, ਜਿਹੜੀ ਦਿੱਲੀ ਵਾਲੀ ਭਿੰਡੀ ਹੈ ਜੀ, ਦਿੱਲੀ ਵਾਲੀ ਭਿੰਡੀ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਦਸ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਆਪਾਂ ਸਾਰੇ ਫਰੂਟਾਂ ਬਾਰੇ ਗੱਲਬਾਤ ਕਰਦੇ ਹਾਂ ਬਾਈ ਨਾਲ। ਹੈਪੀ ਕੋਲੇ, ਜਿੰਦਲ ਕੋਲੇ, ਬਾਈ ਕੋਲੇ ਮਿਲ ਜਾਣਗੀਆਂ। ਹੋਰ ਬਾਈ ਹੈਪੀ ਜਿੰਦਲ, ਕਿਵੇਂ ਆ ਬਾਈ, ਠੀਕ ਆ?
ਠੀਕ ਠਾਕ ਹੈ ਜੀ, ਸੁਣਾਓ।
ਹੋਰ ਵਧੀਆ ਬਾਈ ਜੀ, ਵਧੀਆ। ਹੋਰ ਕੀ ਕੀ ਆਈਟਮਾਂ ਆਉਂਦੀਆਂ ਨੇ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਸਲਾਦ ਪੱਤਾ ਜੀ।
ਹਾਂਜੀ।
ਖੁੱਲੀ ਮਸ਼ਰੂਮ ਜੀ, ਡੱਬੀ ਵਾਲੀ ਮਸ਼ਰੂਮ, ਬੇਬੀ ਕੋਰਨ, ਬਰੋਕਲੀ ਗੋਭੀ, ਜਾਮਨੀ ਪੱਤਾ ਗੋਭੀ, ਲਾਲ ਪੀਲੀ ਸ਼ਿਮਲਾ ਮਿਰਚ।
ਹਾਂਜੀ ਹਾਂਜੀ।
ਸਾਰੀ ਵੈਜੀਟੇਬਲ ਹੁੰਦੀ ਹੈ।
ਹਾਂਜੀ।
ਟੋਟਲੀ ਰੋਜ਼ ਦੇ ਰੇਟ ਨੇਗੇ।
ਹਾਂਜੀ।
ਪਾਈਆ ਸਮਾਨ ਲਓ, ਕਿਲੋ ਲਓ, ਇੱਕੋ ਹੀ ਰੇਟ, ਇੱਕ ਨੰਬਰ ਚੀਜ਼।
ਇੱਕੋ ਹੀ ਰੇਟ ਮਿਲ ਜੂਗਾ, ਹੋਲਸੇਲ ਦੇ ਰੇਟ ਨੇ ਬਾਈ ਦੇ, ਠੀਕ ਹੈ ਜੀ।
ਕਿਲੋ ਲਓਗੇ ਤਾਂ ਵੀ ਉਹੀ ਰੇਟ ਹੈ, ਦਸ ਕਿਲੋ ਲਓਗੇ ਤਾਂ ਵੀ ਉਹੀ ਰੇਟ ਹੈ, ਪਾਈਆ ਲਓਗੇ ਤਾਂ ਵੀ ਉਹੀ ਰੇਟ ਹੈ।
ਦੁਕਾਨ ਨੰਬਰ ਕਿੰਨੀ ਹੈ ਜੀ ਆਪਣੀ?
ਹਾਂ ਨੰਬਰ ਦੁਕਾਨ ਜੀ।
ਹਾਂਜੀ ਦੋਸਤੋ, ਅਠਾਰਾਂ ਨੰਬਰ ਦੁਕਾਨ ਹੈ ਜੀ ਮਹਾਵੀਰ ਫਰੂਟ ਕੰਪਨੀ, ਠੀਕ ਆ। ਬਾਈ ਕੋਲੇ ਜਰੂਰ ਆਓ ਜੀ ਤੇ ਹੋਲਸੇਲ ਦੇ ਰੇਟ ਹੋਣਗੇ ਬਾਈ ਦੇ, ਸਾਰੀਆਂ ਆਈਟਮਾਂ ਮਿਲ ਜਾਣਗੀਆਂ ਤੁਹਾਨੂੰ ਇੱਕੋ ਜਗ੍ਹਾ ਤੇ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ। ਦੋਸਤੋ, ਕੇਲੇ ਦਾ ਰੇਟ ਹੈਗਾ ਜੀ, ਬੰਦ ਗ੍ਰੇਡ ਦਾ ਰੇਟ ਹੈਗਾ ਜੀ, ਮੀਡੀਅਮ ਸਾਈਜ਼ ਤੋਂ ਲੈ ਕੇ ਵਧੀਆ ਸਾਈਜ਼ ਤੱਕ ਦਾ ਭਾਅ ਹੈਗਾ ਜੀ ਕੇਲਿਆਂ ਦਾ ਜੀ, ਪੰਦਰਾਂ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਕੇਲਿਆਂ ਦਾ ਜੀ, ਇਹ ਬੰਦ ਗ੍ਰੇਡ ਦਾ ਜੀ। ਹਾਂਜੀ ਦੋਸਤੋ, ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਨਰੀਅਲ ਜੇ ਕਿਸੇ ਨੇ ਵੀ ਲੈਣੇ, ਬੰਗਲੌਰ ਵਾਲੇ ਨਰੀਅਲ ਆ ਜੀ। ਤੇ ਨਰੀਅਲ ਦਾ ਰੇਟ ਰਹੇਗਾ ਜੀ ਦਸ ਪੀਸਾਂ ਦਾ ਜੀ ਸਾਢੇ ਤਿੰਨ ਸੌ ਦੇ ਦਸ ਪੀਸ ਮਿਲ ਜਾਣਗੇ ਬਾਈ ਕੁਲਵੰਤ ਕੋਲੋਂ। ਤੇ ਰੇਟ ਹੈ ਬਹੁਤ ਯੂਜੂਅਲੀ ਰੇਟ ਹੈ ਜੀ ਇਹ ਮੰਡੀ ਦਾ, ਤੇ ਰੇਟ ਹੈਗਾ ਜੀ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਦਸ ਪੀਸਾਂ ਦਾ ਜੀ। ਤੇ ਬਾਈ ਹੋਰਾਂ ਕੋਲੇ ਤੁਹਾਨੂੰ ਬੰਦ ਲਿਫਾਫੇ ਵੀ ਮਿਲ ਜਾਣਗੇ ਪੈਕ ਕੀਤੇ ਹੋਏ, ਤੇ ਡੇਲੀ ਪੈਕਿੰਗ ਕਰਦੇ ਆ ਬਾਈ ਹੋਰੀ, ਫਰੈਸ਼ ਪੈਕਿੰਗ ਹੁੰਦੀ ਆ ਡੇਲੀ। ਹਾਂਜੀ, ਪਾਈਨਐਪਲ ਦਾ ਭਾਅ ਹੈਗਾ ਜੀ ਕਿਲੋ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਜਿਹੜੀ ਮਾਲਟਾ ਹੁੰਦੀ ਹੈ ਜੀ, ਮਾਲਟਾ ਦਾ weight ਹੁੰਦਾ ਜੀ ਦਸ ਕਿਲੋ ਤੇ ਰੇਟ ਹੈਗਾ ਜੀ ਇਹਦਾ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਮਾਲਟੇ ਦਾ ਜੀ। ਹਾਂਜੀ ਦੋਸਤੋ, ਮਸੰਮੀ ਦਾ ਰੇਟ ਹੈਗਾ ਜੀ, ਜਿਹੜੀ ਦਸ ਕਿਲੋ ਵਾਲੀ ਮਸੰਮੀ ਦਾ weight ਹੁੰਦਾ ਜੀ, ਉਹਦਾ ਰੇਟ ਹੈਗਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ ਜੀ। ਜਿਹੜੀ ਵੀਹ ਕਿਲੋ ਵਾਲਾ ਗੱਟਾ ਹੁੰਦਾ ਜੀ, ਉਹਦਾ ਰੇਟ ਹੈਗਾ ਜੀ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਹਾਂਜੀ ਦੋਸਤੋ, ਸਰਦੀਆਂ ਵਾਲੀਆਂ ਆਈਟਮਾਂ ਨੇ ਸਾਰੀਆਂ ਇਹ, ਜੋ ਸਰਦੀ ਦੇ ਵਿੱਚ ਚੱਲਦੀਆਂ ਨੇ ਖਾਣ ਵਾਲੀਆਂ ਆਈਟਮਾਂ। ਤੇ ਰੇਟ ਹੈਗਾ ਜੀ ਕੇਨੂਆਂ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਕੇਨੂਆਂ ਦਾ ਜੀ। ਇਹ ਬੰਦ ਗ੍ਰੇਡ ਮਿਲ ਜਾਣਗੇ ਕੇਨੂ, ਤੀਹ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਕੇਨੂਆਂ ਦਾ। ਹਾਂਜੀ ਦੋਸਤੋ, ਜਿਹੜਾ ਵਧੀਆ ਅਮਰੂਦ ਆ ਜੀ, ਅਮਰੂਦ ਦਾ ਵਧੀਆ ਦਾ ਰੇਟ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ, ਬੰਦ ਗ੍ਰੇਟਾਂ ਦਾ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ, ਵਧੀਆ ਟੌਪ ਦਾ ਪਪੀਤਾ ਜੀ, ਤੇ ਰੇਟ ਹੈਗਾ ਜੀ ਇਹਦਾ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਆਪਾਂ ਇੱਕ ਹੋਰ ਵੀ ਆਈਟਮ ਦਿਖਾ ਦਿੰਦੇ ਤੇ ਸਟ੍ਰਾਬੇਰੀ ਆਉਣੀ ਸ਼ੁਰੂ ਹੋ ਗਈ ਆਪਣੇ ਬਰਨਾਲਾ ਮੰਡੀ ਦੇ ਵਿੱਚ। ਤੇ ਸਟ੍ਰਾਬੇਰੀ ਦਾ ਰੇਟ ਹੈਗਾ ਜੀ ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ। ਤੇ ਪੀਸ ਹੁੰਦੇ ਆ ਜੀ ਇਹਦੇ ਵਿੱਚ ਅੱਠ ਅੱਠ ਡੱਬੀਆਂ ਹੁੰਦੀਆਂ ਨੇ ਜੀ, ਤੇ ਇਕੱਠੀਆਂ ਲੈਣੀਆਂ ਪੈਣੀਆਂ ਨੇ ਸਟ੍ਰਾਬੇਰੀ ਦੀਆਂ ਜੀ। ਹਾਂਜੀ ਦੋਸਤੋ, ਜਿਹੜੀ ਅੰਗੂਰ ਵਾਲੀਆਂ ਬੰਦ ਡੱਬੇ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ ਜੀ, ਇਹ ਬਾਰਾਂ ਡੱਬੀਆਂ ਹੁੰਦੀਆਂ ਨੇ। ਤੇ ਇਸ ਗ੍ਰੀਨ ਵਾਲੇ ਅੰਗੂਰਾਂ ਦਾ ਰੇਟ ਹੈਗਾ ਜੀ ਸਾਢੇ ਸੋਲਾਂ ਸੌ ਤੋਂ ਲੈ ਕੇ ਸਤਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਅੰਗੂਰਾਂ ਦਾ ਜੀ ਇਹਨਾਂ ਦਾ ਜੀ। ਜੀ ਦੋਸਤੋ, ਆਪਾਂ ਬਾਬੂ ਜੀ ਨਾਲ ਵੀ ਗੱਲ ਕਰਦੇ ਵੀ ਤੇ ਆਲੂ ਦਾ ਕੀ ਭਾਅ ਹੈ ਨਵੇਂ ਆਲੂ ਦਾ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਨਵੇਂ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ?
ਨਵਾਂ ਆਲੂ ਵਿਕਾ ਸਾਢੇ ਚਾਰ ਸੌ लेके चार सौ सत्तर।
ਹਾਂਜੀ ਦੋਸਤੋ, ਨਵੇਂ ਆਲੂ ਦਾ ਰੇਟ ਥੋੜਾ ਜਿਹਾ ਵੱਧ ਚੁੱਕਿਆ ਜੀ, ਵੀਹ ਰੁਪਏ ਰੇਟ ਉੱਪਰ ਹੋ ਗਿਆ ਜੀ। ਤੇ ਰੇਟ ਹੈਗਾ ਜੀ ਇਹਦਾ ਸਾਢੇ ਚਾਰ ਸੌ ਤੋਂ ਲੈ ਕੇ ਚਾਰ ਸੌ ਸੱਤਰ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਨਵੇਂ ਆਲੂ ਦਾ ਜੀ।
ਚਾਰ ਸੌ
ਬੰਦ ਗੱਟੇ ਦਾ ਭਾਅ ਜੀ ਆਲੂ ਦਾ ਸਾਢੇ ਚਾਰ ਸੌ ਤੋਂ ਚਾਰ ਸੌ ਸੱਤਰ ਰੁਪਏ ਤੱਕ ਦਾ ਭਾਅ ਜੀ ਆਲੂ ਦਾ ਜੀ, ਪੂਰਾ ਵਧੀਆ। ਤੇ ਰੇਟ ਹੈ, weight ਹੈਗਾ ਜੀ ਇਹਦੇ ਵਿੱਚ ਪੰਜਾਹ ਕਿਲੋ weight ਹੁੰਦਾ ਜੀ ਆਲੂ ਦਾ ਜੀ।
ਹਾਂਜੀ ਦੋਸਤੋ, ਜਿਹੜਾ ਪੁਰਾਣਾ ਆਲੂ ਹੈ ਜੀ, ਡਾਇਮੰਡ ਆਲੂ ਹੈ ਜੀ, ਉਹ ਮਿਲ ਜੂਗਾ ਜੀ ਤੁਹਾਨੂੰ ਦੋ ਸੌ ਰੁਪਏ ਦਾ ਗੱਟਾ ਮਿਲ ਜੂਗਾ ਜੀ ਇਹ ਬੰਦ ਗੱਟਾ। ਤੇ ਆਪਾਂ ਦਿਖਾ ਦਿੰਦੇ ਹਾਂ, ਪੂਰਾ ਵਧੀਆ ਟੌਪ ਦਾ ਆਲੂ ਹੈ ਜੀ ਇਹ। ਹਾਂਜੀ ਦੋਸਤੋ, ਆਪਾਂ ਦਿਖਾ ਦਿੰਦੇ ਹਾਂ ਜੀ, ਪੂਰਾ ਵਧੀਆ ਟੌਪ ਦਾ ਆਲੂ ਹੈ ਜੀ ਇਹ। ਹਾਂਜੀ ਦੋਸਤੋ, ਪੂਰਾ ਵਧੀਆ ਇਹ ਵੀ ਡਾਇਮੰਡ ਆਲੂ, ਜੇ ਕਿਸੇ ਨੇ ਵੀ ਲੈਣਾ ਜੀ, ਦੋ ਸੌ ਰੁਪਏ ਦਾ ਭਾਅ ਰਹੇਗਾ ਜੀ ਬੰਦ ਗੱਟੇ ਦਾ ਜੀ।
ਕਿਹੜਾ ਲਾਉਣਾ?
ਹਾਂਜੀ ਦੋਸਤੋ, ਜਿਹੜੇ ਬੰਦ ਗੱਟੇ ਨੀਚੇ ਪਿਆ ਜੀ, ਇਹਨਾਂ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਰਿਹਾ ਜੀ ਦਸ ਰੁਪਏ ਕਿਲੋ ਮਿਲ ਜਾਣਗੇ ਜੀ। ਜਿਹੜਾ ਗੱਡੀ ਵਾਲਾ ਪਿਆਜ਼ ਆ ਜੀ, ਉਹ ਮਿਲ ਜੂਗਾ ਜੀ ਤੁਹਾਨੂੰ ਸੋਲਾਂ ਰੁਪਏ ਕਿਲੋ ਮਿਲੂਗਾ ਜੀ ਗੱਟੇ ਵਾਲਾ ਪਿਆਜ਼ ਗੱਡੀ ਵਾਲਾ ਜੀ। ਤੇ ਆਹ ਮੋਟਾ ਪਿਆਜ਼ ਆ ਜੀ, ਪੂਰਾ ਲੋਕਲ ਪਿਆਜ਼ ਹੈ ਜੀ, ਲਾਲ ਪਿਆਜ਼ ਦਾ ਰੇਟ ਹੈਗਾ ਜੀ ਇਹਦਾ ਸੋਲਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ। ਤੇ ਇਹ ਵੀ ਬਾਊ ਬੁੱਧ ਰਾਮ ਦੀ ਦੁਕਾਨ ਤੋਂ ਮਿਲ ਜਾਣਗੇ। ਲਸਣ ਬੰਦ ਗੱਟੇ ਲੈਣੇ ਆ ਜੀ, ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ।